ਵੀਹ ਸਾਲ ਤੋਂ ਹੀ ਕੁਝ ਦੇਖ ਰਹੇ ਹਾਂ, ਇੰਨਾ ਪਾਣੀ, ਇੰਨਾ ਸੀਵਰੇਜ ਲੀਕ ਹੋ ਰਿਹਾ ਕਿ ਬਹੁਤ ਜ਼ਿਆਦਾ ਬੱਚੇ ਰੋਟੀ ਖਾਣ ਤੋਂ ਵੀ ਔਖੇ ਪਏ, ਕੋਈ ਪੇਸ਼ੈਂਟ ਘਰ ਬੰਦਾ ਬਿਮਾਰ ਦਵਾਈ ਲੈਣ ਤੋਂ ਵੀ ਔਖੇ ਬੈਠੇ ਆ।
इतना गंद निकलता कि बच्चे बच्चे जो स्कूल जाते हैं वो हाथ पे जूते पकड़ के आते हैं। बताओ, ना स्कूल बच्चे जा सकते, ना ट्यूशन जा सकते, हमारा इतना बुरा हाल है।
ਦਵਾਈ ਤਾਂ ਬਹੁਤ ਦੂਰ ਦੀ ਗੱਲ ਹੈ, ਇੱਥੇ ਪਾਣੀ ਇਸ ਹਿਸਾਬ ਨਾਲ ਲੱਗਾ ਹੋਇਆ ਕਿ ਮੱਛਰ ਹੋਰ ਵਧਾਇਆ ਜਾ ਰਿਹਾ ਹੈ। ਜਿਸ ਹਿਸਾਬ ਨਾਲ ਪਾਣੀ ਲੱਗਾ ਹੋਇਆ, ਮੱਛਰ ਇੰਨਾ ਜ਼ਿਆਦਾ ਹੋ ਰਿਹਾ, ਸਰਕਾਰ ਨੂੰ ਕੋਈ ਉਹ ਨਹੀਂ ਹੈਗਾ। ਫੋਨ ਕਰ ਕਰ ਥੱਕ ਗਿਆ, ਲੇਕਿਨ ਕੋਈ ਸੁਣਵਾਈ ਨਹੀਂ ਹੋ ਰਹੀ।
ਸਰਕਾਰ ਕੋਲ ਜਾਂਦੇ ਆ ਤਾਂ ਮਿੱਠੀਆਂ ਗੋਲੀਆਂ ਦੇ ਕੇ ਭੇਜ ਦਿੰਦੇ, ਜਾਓ ਤੁਹਾਡਾ ਕੰਮ ਹੋ ਜਾਊਗਾ। ਅੱਜ ਹੁੰਦਾ, ਕੱਲ ਹੁੰਦਾ, ਵੀਹ ਸਾਲ ਹੋ ਘੱਟੋ ਘੱਟ ਇਸ ਬੱਚੇ ਨੂੰ।
संजय तलवार हो गए, चाहे इस समय भोले जी बने हुए हैं, हम लोग हर जगह गेड़े ला ला के ना हम थक गए हैं। कोई सुनवाई नहीं होती है यहाँ पे, बस बोल देते हैं जाओ हो जाएगा हो जाएगा।
पानी जैसे आज चल रहा है, ऐसे रोज का हम लोगों का यही यही काम है। हम लोग धरना भी दिए, हर चीज करके थक गए हैं। अब हम लोग कहाँ जाएं, क्या करें।
ਤੇ ਕਛੂਆ ਸਾਹਬ ਲਾ ਕੇ ਰੱਖਣੀ ਚੌਵੀ ਘੰਟੇ, ਐਡੇ ਐਡੇ ਮੱਛਰ ਮੋਟੇ ਮੋਟੇ, ਧੱਫੜ ਕਰ ਲਾ ਧੱਫੜ ਮੱਛਰ ਕਰ ਦਿੰਦੇ ਰਾਜੇ, ਮੱਛਰ ਬਹੁਤ ਮੱਛਰ ਆ।
इस गली में ऐसा कौन सा मतलब सरकार है कि जो आके गई नहीं है? सब आके देख के जाते हैं, बस एक ही बात बोलते हैं, हो जाऊगा हो जाऊगा। ऐसे करते करते एक सरकार जाती है, दूसरी सरकार आती है।
ਸਰ, ਇਸ ਦੇ ਰਿਗਾਰਡਿੰਗ ਅਸੀਂ ਕੌਂਸਲਰ ਨੂੰ ਪੰਜਾਹ ਵਾਰ ਵੀਡੀਓ ਪਾ ਚੁੱਕੇ ਹਾਂ, ਉਹਨਾਂ ਨਾਲ ਫੋਨ ਤੇ ਵੀ ਗੱਲ ਹੋ ਚੁੱਕੀ ਹੈ। ਉਹਨਾਂ ਨੇ ਸਾਨੂੰ ਦਸ ਤਰੀਕ ਦਾ ਟਾਈਮ ਦਿੱਤਾ ਸੀਗਾ। ਦਸ ਤਰੀਕ ਤੋਂ ਪੂਰਾ ਮਹੀਨਾ ਜੁਲਾਈ ਦਾ ਨਿਕਲ ਗਿਆ, ਅਗਸਤ ਵੀ ਸ਼ੁਰੂ ਹੋ ਗਿਆ, ਹਜੇ ਵੀ ਫਿਰ ਦਸ ਦਿਨ ਦਾ ਟਾਈਮ ਦੇ ਰਿਹਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਦਵਾਲਾ ਦੱਸਦੇ ਲੁਧਿਆਣਾ ਦੇ ਵਿੱਚ ਮੌਜੂਦ ਹਾਂ, ਲੁਧਿਆਣਾ ਪੁਨੀਤ ਨਗਰ ਗਲੀ ਨੰਬਰ ਇੱਕ ਦੇ ਵਿੱਚ। ਜੀ ਹਾਂ, ਦਲ ਅ, ਦੱਸਣ ਲੱਗੇ ਹਾਂ ਲੁਧਿਆਣਾ ਦੇ ਪੁਨੀਤ ਨਗਰ ਦੇ ਵਿੱਚ ਦੇ ਹਾਲਾਤ ਜਿਹੜੇ ਆ ਕੀ ਬਣੇ ਹੋਏ ਨੇ ਗੰਦਗੀ ਦੇ ਵਿੱਚ, ਕਿਉਂਕਿ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਪੰਜਾਬ ਦੀ ਤੇ ਪੰਜਾਬ ਨੂੰ ਸਫਾਈ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ। ਪੰਜਾਬ ਦੇ ਵਿੱਚ ਲਗਾਤਾਰ ਜਿਹੜੀ ਹੈ ਸਾਫ਼ ਸਫਾਈ ਕੀਤੀ ਜਾ ਰਹੀ ਹੈ, ਸਫਾਈ ਅਭਿਆਨ ਜਿਹੜਾ ਚਲਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ। ਤੇ ਪੁਨੀਤ ਨਗਰ ਇਲਾਕੇ ਦੇ ਜਿਹੜੇ ਹਾਲਾਤ ਨੇ ਤੁਹਾਡੇ ਨਾਲ ਸਾਂਝਾ ਕਰਾਵਾਂਗੇ, ਜਿਸ ਜਗ੍ਹਾ ਤੇ ਹਾਲਾਤ ਬੱਤੋ ਬੱਤਰ ਬਣੇ ਨੇ। ਲੋਕਾਂ ਦਾ ਕਹਿਣਾ ਹੈ ਕਿ ਰੋਟੀ ਖਾਣੀ ਵੀ ਜਿਹੜੀ ਕਾਫੀ ਔਖੀ ਹੋ ਚੁੱਕੀ ਹੈ। ਸੋ ਤਸਵੀਰ ਅ, ਤੁਹਾਡੇ ਨਾਲ ਸਾਂਝਾ ਕਰਾ ਦੇਣਾ, ਦੇਖ ਸਕਦੇ ਹੋ ਕਿ ਕਿਸ ਤਰੀਕੇ ਸੀਵਰੇਜ ਜਿਹੜਾ ਵਾ ਉਹ ਲੀਕੇਜ ਹੋ ਰਿਹਾ, ਹਾਲਾਂਕਿ ਉਸ ਦੇ ਉੱਤੇ ਕਿਸ ਤਰੀਕੇ ਇੱਟੇ ਜਿਹੜੇ ਆ ਰੱਖੀਆਂ ਹੋਈਆਂ ਨੇ। ਸੋ ਕਿਤੇ ਨਾ ਕਿਤੇ ਜੇਕਰ ਇਹ ਇੱਟਾਂ ਨਾ ਰੱਖੀਆਂ ਹੋਣ ਤੇ ਇਹ ਸੀਵਰੇਜ ਦਾ ਜਿਹੜਾ ਅ, ਪਾਣੀ ਆ ਜਾਂ ਸੀਵਰੇਜ ਦਾ ਜਿਹੜਾ ਗੰਦਾ ਪਾਣੀ ਆ ਉਹ ਕਿਸ ਤਰੀਕੇ ਬਾਹਰ ਆ ਸਕਦਾ ਹੈ। ਉਸ ਤੋਂ ਬਾਅਦ ਜੇਕਰ ਇਸ ਸੀਵਰੇਜ ਦੇ ਵਿੱਚ ਗੈਸ ਬਣ ਜਾਵੇ ਤੇ ਕਿਤੇ ਨਾ ਕਿਤੇ ਇੱਕ ਵੱਡਾ ਹਾਦਸੇ ਦਾ ਇਹ ਕਾਰਨ ਹੈ ਸੀਵਰੇਜ। ਜੇ ਸੀਵਰੇਜ ਨੂੰ ਕਿਸ ਤਰੀਕੇ ਲੋਕਾਂ ਵੱਲੋਂ ਇੱਟਾਂ ਰੱਖ ਕੇ ਜਾਮ ਕੀਤਾ ਹੋਇਆ ਹੈ। ਸੋ ਪਲਾਟ ਦੇ ਵਿੱਚ, ਖਾਲੀ ਪਲਾਟ ਦੇ ਵਿੱਚ ਪਾਣੀ ਉਹ ਕਿਸ ਤਰੀਕੇ ਜਾ ਰਿਹਾ, ਲਗਾਤਾਰ ਕੰਟੀਨਿਊ ਪਾਣੀ ਜਿਹੜਾ ਲਗਾਤਾਰ ਆ ਰਿਹਾ ਵਾ। ਬਿਲਕੁਲ ਇਹ ਲੱਗਦਾ ਹੈ ਕਿ ਇਹ ਕਿਸ ਤਰੀਕੇ ਕੋਈ ਬਰਸਾਤ ਨਹੀਂ ਹੋ ਰਹੀ ਇਸ ਟਾਈਮ, ਬਿਲਕੁਲ ਧੁੱਪ ਖੁੱਲੀ ਹੋਈ ਹੈ, ਮੌਸਮ ਬਿਲਕੁਲ ਸਾਫ਼ ਹੈ। ਉਸ ਤੋਂ ਬਾਵਜੂਦ ਲੋਕਾਂ ਦੇ ਘਰਾਂ ਦੇ ਬਾਹਰ ਪਾਣੀ ਇਸ ਤਰੀਕੇ ਜਮੌੜਾ ਬਣਾ ਕੇ ਖੜਾ ਹੈ, ਜਿੱਦਾਂ ਕਿ ਕਾਫੀ ਜ਼ਿਆਦਾ ਬਰਸਾਤ ਹੋਈ ਹੋਵੇ ਤੇ ਬਰਸਾਤ ਦਾ ਪਾਣੀ ਖੜਾ ਹੋਵੇ। ਪਰ ਦੱਸਦੇ ਕਿ ਪੁਨੀਤ ਨਗਰ ਗਲੀ ਨੰਬਰ ਇੱਕ ਦੇ ਵਿੱਚ ਮੌਜੂਦ ਆ, ਜਿੱਥੇ ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਲੋਕ ਖੱਜਲ ਖਵਾਰ ਹੋ ਰਹੇ ਨੇ, ਪਰ ਪਾਣੀ ਦੀ ਜਿਹੜੀ ਹੈ ਕਿਸੇ ਪ੍ਰਕਾਰ ਦੀ ਕੋਈ ਸਫਾਈ ਨਹੀਂ ਹੈਗੀ। ਅ, ਗੱਲਬਾਤ ਕਰਾਂਗੇ, ਸਾਡੇ ਨਾਲ ਲੋਕ ਮੌਜੂਦ ਨੇ। ਨਾਮ ਕੀ ਹੈਗਾ ਤੁਹਾਡਾ?
ਰੇਨੂ ਰਾਜੇ।
ਜੀ, ਆ ਤੁਸੀਂ ਸਾਰੇ ਇਕੱਠੇ ਹੋ ਗਏ ਹੋ, ਕੀ ਕਾਰਨ ਹੈ?
ਕਾਰਨ ਇਹੀ ਸਮੱਸਿਆ ਸੀਵਰੇਜ ਦੀ।
ਬਹੁਤ ਦਿੱਕਤ ਆ, ਵੀਹ ਸਾਲ ਤੋਂ ਹੀ ਕੁਝ ਦੇਖ ਰਹੇ ਆ। ਇੰਨਾ ਪਾਣੀ, ਇੰਨਾ ਸੀਵਰੇਜ ਲੀਕ ਹੋ ਰਿਹਾ ਕਿ ਬਹੁਤ ਜ਼ਿਆਦਾ ਬੱਚੇ ਰੋਟੀ ਖਾਣ ਤੋਂ ਵੀ ਔਖੇ ਪਏ, ਕੋਈ ਪੇਸ਼ੈਂਟ ਘਰ ਬੰਦਾ ਬਿਮਾਰ ਦਵਾਈ ਲੈਣ ਤੋਂ ਵੀ ਔਖੇ ਬੈਠੇ ਆ। ਸਰਕਾਰ ਕੋਲ ਜਾਂਦੇ ਆ ਤਾਂ ਮਿੱਠੀਆਂ ਗੋਲੀਆਂ ਦੇ ਕੇ ਭੇਜ ਦਿੰਦੇ, ਜਾਓ ਤੁਹਾਡਾ ਕੰਮ ਹੋ ਜਾਊਗਾ। ਅੱਜ ਹੁੰਦਾ, ਕੱਲ ਹੁੰਦਾ, ਵੀਹ ਸਾਲ ਹੋ ਘੱਟੋ ਘੱਟ ਇਸ ਬੱਚੇ ਨੂੰ ਕੋਈ ਸਮੱਸਿਆ ਨਹੀਂ ਗੀ।
ਨਹੀਂ, ਇਹ ਜਿਹੜੀ ਅੱਛਾ, ਹੁਣ ਮੌਸਮ ਠੀਕ ਹੈ, ਪਾਣੀ ਬਰਸਾਤ ਹੋ ਰਹੀ ਹੈ?
ਹਾਂ, ਬਿਲਕੁਲ ਨਹੀਂ, ਕੋਈ ਮੌਸਮ ਬਿਲਕੁਲ ਠੀਕ ਹੈ, ਕੋਈ ਬਰਸਾਤ ਨਹੀਂ, ਸਿਰਫ ਸੀਵਰੇਜ ਲੀਕ ਹੋ ਰਿਹਾ ਵਾ। ਸੀਵਰੇਜ ਸਮੱਸਿਆ ਵੀਹ ਸਾਲ ਤੋਂ ਹੀ ਅਸੀਂ ਇਹ ਕੁਝ ਦੇਖਦੇ ਆ ਰਹੇ ਆ, ਕੋਈ ਹੱਲ ਨਹੀਂ ਇਸਦਾ।
ਅੱਛਾ ਜੀ, ਇਹ ਸੀਵਰੇਜ ਦਾ ਪਾਣੀ ਹੈ ਸਾਰਾ?
ਸਾਰਾ ਸੀਵਰੇਜ ਦਾ ਪਾਣੀ ਹੈ, ਸਾਰਾ ਸੀਵਰੇਜ ਦਾ ਪਾਣੀ ਆ, ਸਾਰਾ ਸੀਵਰੇਜ ਦਾ ਪਾਣੀ ਆ ਇਹ।
ਬਰਸਾਤ ਦਾ ਕੋਈ ਪਾਣੀ ਨਹੀਂ ਹੈ,
ਕੋਈ ਬਰਸਾਤ ਦਾ ਪਾਣੀ ਨਹੀਂ ਹੈ, ਬਿਲਕੁਲ ਬਰਸਾਤ ਦਾ ਪਾਣੀ ਨਹੀਂ ਹੈ, ਸੱਚ ਇਹ ਝੂਠ ਹੈ।
ਪਾਣੀ ਹੈ ਹੀ ਨਹੀਂ, ਸੀਵਰੇਜ ਦਾ ਹੀ ਹੈ,
ਧੁੱਪ ਨਿਕਲੀ ਹੋਈ ਹੈ, ਕੋਈ ਬਾਰਿਸ਼ ਨਹੀਂ ਪੈ ਰਹੀ, ਸੀਵਰੇਜ ਦਾ ਪਾਣੀ ਇਹ
ਸਾਰਾ ਸੀਵਰੇਜ ਦਾ ਹੀ
ਮਤਲਬ ਇਹ
ਲੀਕ ਹੋ ਰਿਹਾ।
ਪਾਣੀ ਹੈ।
ਪਾਣੀ ਪਰਮਾਨੈਂਟ ਇਦਾਂ ਹੀ ਖੜਾ ਰਹਿੰਦਾ?
ਚੌਵੀ ਘੰਟੇ, ਚੌਵੀ ਘੰਟੇ, ਦਿਨ ਹੋਵੇ ਚਾਹੇ ਰਾਤ ਹੋਵੇ, ਚੌਵੀ ਘੰਟੇ ਪਾਣੀ ਇਹ ਚੱਲਦਾ ਪਿਆ।
ਚੌਵੀ ਘੰਟੇ इतना गंद इतना गंद निकलता कि बच्चे बच्चे जो स्कूल जाते हैं वो हाथ पे जूते पकड़ के आते हैं। बताओ, ना स्कूल बच्चे जा सकते, ना ट्यूशन जा सकते हैं। हमारा इतना बुरा हाल है कि हम सरकार के एकदम खिलाफ हो गए हैं। हम किसी को वोट नहीं देना चाहते, हम नहीं चाहते हैं।
ਨਹੀਂ, ਤੁਹਾਡੇ ਇਲਾਕੇ ਦਾ ਕੌਂਸਲਰ ਕੌਣ ਹੈਗਾ?
जी हमारे जितेंद्र गोरियाल हैं।
ਅੱਛਾ, ਤੇ ਉਹਨਾਂ ਵੱਲੋਂ ਉਹਨਾਂ ਕੋਲ ਗਏ ਸੀਗੇ, ਕੰਪਲੇਂਟ ਲੈ ਕੇ ਗਏ ਹੋ?
हम लोग उनको कितनी बारी कंप्लेन कर चुके हैं, कितनी बारी उनको कह चुके हैं। ऐसे कोई सरकार नहीं है कि हम लोग कितनी बारी, चाहे संजय तलवार होवे, चाहे इस समय भोले जी बने हुए हैं, हम लोग हर जगह गेड़े ला ला के ना हम थक गए हैं। कोई सुनवाई नहीं होती है यहाँ पे, बस बोल देते हैं जाओ हो जाएगा हो जाएगा।
ਅੱਛਾ, ਪੁਨੀਤ ਨਗਰ ਇਲਾਕੇ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਬੱਚੇ ਸਵੇਰੇ ਸਕੂਲ ਜਦੋਂ ਜਾਂਦੇ ਉਹਨਾਂ ਨੂੰ ਕਾਫੀ ਦਿੱਕਤਾਂ ਆਉਂਦੀਆਂ ਨੇ, ਉਹ ਆਪਣੇ ਬੂਟ ਜਿਹੜੇ ਆ ਉਹ ਹੱਥਾਂ ਦੇ ਵਿੱਚ ਫੜਦੇ ਆ। ਸੋ ਇਹ ਦਿੱਕਤ ਜਿਹੜੀ ਹੈ ਕਿੱਥੇ ਦੂਰ, ਕਿੰਨੀ ਕੁ ਦੂਰ ਤੱਕ ਹੈਗੀ?
ਕਿੰਨੀ ਦੂਰ ਤੱਕ ਕੀ ਮੰਨ ਕੇ ਜਦੋਂ ਮੋਟਰਸਾਈਕਲ ਖੜਾ ਵਾ। ਹਾਂ
ਬਿਲਕੁਲ, ਸੋ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ। ਇਹ ਜਿਹੜੀ ਪੂਰੀ ਗਲੀ ਹੈ ਜਿੱਥੋਂ ਸ਼ੁਰੂਆਤ ਹੁੰਦੀ ਹੈ, ਪੁਨੀਤ ਨਗਰ ਗਲੀ ਨੰਬਰ ਇੱਕ ਦੇ ਵਿੱਚ ਐਂਟਰ ਕਰੋਗੇ ਤਾਂ ਉਸ ਤੋਂ ਬਾਅਦ ਸਿਰਫ ਤੁਹਾਨੂੰ ਗਲੀ ਦੇ ਵਿੱਚ ਪਾਣੀ ਹੀ ਨਜ਼ਰ ਆਊਗਾ, ਉਹ ਵੀ ਸੀਵਰੇਜ ਦਾ ਗੰਦਾ ਪਾਣੀ, ਜਿੱਥੇ ਕਿ ਦੱਸ ਦਈਏ ਕਿ ਮਲੇਰੀਆ ਵਰਗੀਆਂ ਬਿਮਾਰੀਆਂ ਤੇ ਉਸ ਤੋਂ ਬਾਅਦ ਗਰਮੀ ਦੇ ਵਿੱਚ ਹੋਣ ਵਾਲੀਆਂ ਗੰਦੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਲੱਗ ਜਾਂਦੀਆਂ ਨੇ। ਸੋ ਸਰੀਰ ਨੂੰ ਕਿਉਂਕਿ ਇੱਕ ਪਾਸੇ ਜੇਕਰ ਗੱਲ ਕਰੀਏ ਤੇ ਹੈਲਥ ਵੱਲੋਂ ਵੀ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਵਾਸਤੇ ਸਫਾਈ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਇਹ ਮੱਛਰ, ਡੇਂਗੂ ਵਾਲੇ ਮੱਛਰ ਜਾਂ ਮਲੇਰੀਆ ਵਰਗੀਆਂ ਬਿਮਾਰੀਆਂ ਲੱਗਣਗੀਆਂ ਤੇ ਪਰਿਵਾਰ ਕਿੱਥੇ ਜਾਣਗੇ? ਕਿਉਂਕਿ ਜੇਕਰ ਇਸ ਇਲਾਕੇ ਦੇ ਵਿੱਚ ਮੱਛਰਾਂ ਦਾ ਇੱਕ ਪਾਸੇ ਕਾਫੀ ਵਧੀਆ ਤਰੀਕੇ ਨਾਲ ਜਿਹੜਾ ਪੋਸ਼ਣ ਕੀਤਾ ਜਾ ਰਿਹਾ, ਕਿਉਂਕਿ ਪਾਣੀ ਗੰਦਾ ਵਾ, ਇਸ ਕਰਕੇ ਮੱਛਰਾਂ ਦਾ ਜਿਹੜਾ ਪੋਸ਼ਣ ਇਸ ਇਲਾਕੇ ਦੇ ਵਿੱਚ ਹੋ ਰਿਹਾ। ਇਸ ਇਲਾਕੇ ਦੇ ਵਿੱਚ ਮੱਛਰ ਕਿੰਨੇ ਕੁ ਵਧੀਆ ਲੱਗ ਰਹੇ ਨੇ ਤੁਹਾਨੂੰ?
ਬਹੁਤ ਮੱਛਰ, ਵਧੀਆ ਨਹੀਂ ਘਟੀਆ ਲੱਗਦੇ ਨੇ, ਇੰਨਾ ਮੱਛਰ, ਬਹੁਤ ਜ਼ਿਆਦਾ ਮੱਛਰ, ਬੱਚੇ ਛੋਟੇ ਛੋਟੇ ਬਿਮਾਰ ਹੋ ਕੇ ਬੈਠ ਪਏ ਆ ਵਾ ਰਾਜੇ।
ਨਿਆਣੇ ਸਾਡੇ ਬਿਮਾਰ ਹੋਏ ਪਏ ਆ।
ਹਾਂ,
मत करिए, कीड़े मकोड़े तक इस, इससे कीड़े मकोड़े तक घर में बढ़ जाते हैं।
ਮੱਛਰ ਦਿਨੇ ਵੀ ਲੱਗਦੇ ਕਿ ਰਾਤ ਨੂੰ?
दिन में रात में चौबीस घंटे। और मच्छर तो लगते ही लगते हैं, पर कीड़े मकोड़े भी घर में बढ़ जाते
ਰੱਖਣੀ ਪੈਂਦੀ ਹੈ ਕਛੂਆ ਸਾਹਿਬ ਲਾ ਕੇ ਰੱਖਣੀ ਚੌਵੀ ਘੰਟੇ। ਐਡੇ ਐਡੇ ਮੱਛਰ ਮੋਟੇ ਮੋਟੇ ਧੱਫੜ ਕੱਢ ਲਾ, ਧੱਫੜ ਮੱਛਰ ਕਰ ਦਿੰਦੇ ਰਾਜੇ ਮੱਛਰ, ਬਹੁਤ ਮੱਛਰ ਆ।
ਹਾਂ, ਪਰ ਕਿਤੇ ਲੱਗਦਾ ਨਹੀਂ ਕਿ ਗਰਮੀਆਂ ਦੇ ਵਿੱਚ ਕਈ ਬਿਮਾਰੀਆਂ ਜਿਹੜੀਆਂ ਸਰੀਰ ਨੂੰ ਲੱਗਦੀਆਂ ਨੇ, ਦਿੱਕਤਾਂ ਕਾਫੀ ਆਉਂਦੀਆਂ ਨੇ?
ਬਹੁਤ ਦਿੱਕਤਾਂ ਆ ਰਹੀਆਂ ਨੇ, ਬਹੁਤ ਜ਼ਿਆਦਾ ਹੀ ਦਿੱਕਤਾਂ ਆ ਰਹੀਆਂ ਨੇ। ਰੋਜ਼ ਡਾਕਟਰ ਕੋਲ ਦਵਾਈ ਲੈਣ ਜਾਣਾ, ਛੋਟੇ ਛੋਟੇ ਘਰ 'ਚ ਬੱਚੇ ਆ, ਸਿਆਣੇ ਆ, ਬੱਚੇ ਆ, ਸਭ ਨੂੰ ਮੱਛਰ ਲੜਦਾ, ਬਹੁਤ ਮੱਛਰ ਲੜਦਾ। ਬਹੁਤ ਹੀ ਜ਼ਿਆਦਾ ਗੰਦ ਆ ਜੀ ਇਸ ਗਲੀ ਵਿੱਚ, ਬਹੁਤ ਜ਼ਿਆਦਾ ਗੰਦ ਆ। ਦੁਖੀ ਹੋ ਚੁੱਕੇ ਸਰਕਾਰ ਵੱਲੋਂ ਇਸ ਤਾਂ ਬਸ।
ਇਸ ਬਾਰੇ ਨਗਰ ਨਿਗਮ ਕੋ ਕੰਪਲੇਂਟ ਲੈ ਕੇ ਗਏ ਹੋ ਜਿੱਥੇ ਸਫਾਈ ਕਰਨ?
ਬਹੁਤ ਵਾਰੀ ਨਗਰ ਨਿਗਮ।
S D O sir, S D O sir भी आ चुके हैं, जे ई सर भी आ चुके हैं। इस गली में ऐसा कौन सा मतलब सरकार है कि जो आके गई नहीं है? सब आके देख के जाते हैं, बस एक ही बात बोलते हैं, हो जाऊंगा, हो जाऊंगा। ऐसे करते करते एक सरकार जाती है, दूसरी सरकार आती है। हम लोग मतलब हर सरकार के गेड़े ला ला के थक गए हैं, कोई सुनवाई नहीं होती है, कोई मतलब नहीं। जो तो वोट लाना होता है तो हाथ जोड़ते हैं, उसके बाद तो आप जाइए, फिर हाथ जुड़वाते रहिए उनके आगे।
ਮਤਲਬ ਕੀ ਲੱਗਦਾ ਕਿ ਇਹ ਸਾਫ਼ ਨਹੀਂ ਹੋਊਗਾ ਇਲਾਕਾ?
ਲੱਗਦਾ ਬਿਲਕੁਲ ਸਾਫ਼, ਇਹਦਾ ਇਹਦਾ ਕੋਈ ਹੱਲ ਨਹੀਂ ਹੈਗਾ, ਕੋਈ ਸਾਫ਼ ਨਹੀਂ ਹੋਊਗਾ ਇਹ ਬਸ।
तो क्या कोई हल?
ਵੀਹ ਸਾਲ ਤੋਂ ਸੁਣਵਾਈ ਹੋਈ ਨਹੀਂ, ਹੁਣ ਕੀ ਸੁਣਵਾਈ ਹੋਣੀ ਹੈ ਸਰਕਾਰ ਦੀ?
तीसरा सरकार, चौथा सरकार हो गया, चौथा। ये मेरा नाम है पटेश्वरी प्रसाद तिवारी। कह रहे हैं कि जब से अकाली सरकार बना के गई है गली, उसके बाद ये चालू हो गया सीवरेज बहना। फिर कांग्रेस सरकार गई, हम लोग गेड़ा कट कट के थक गए। फिर इसका आम आदमी सरकार आ गई, अब उसको भी गेड़ा कट कट के, अब कौंसलर आया है, उसको भी कह रहे हैं, कोई सुनवाई हो ही नहीं रहा। बीस साल हो गए इसी में, इससे पानी जैसे आज चल रहा है, ऐसे रोज का हम लोगों का यही यही काम है। हम लोग धरना भी दिए, हर चीज करके थक गए हैं, अब हम लोग कहाँ जाएं, क्या करें?
ਇੱਥੇ ਕੋਈ ਸੀਵਰੇਜ ਮੈਨ ਆਂਦਾ ਨਹੀਂ ਸਾਫ਼ ਸਫਾਈ ਕਰਨ ਵਾਸਤੇ? ਸੀਵਰੇਜ ਦੀ ਕੋਈ ਸਫਾਈ ਨਹੀਂ?
क्या आके बस वो भी देख के चले आते हैं। कोई एक दिन अभी आप वो पाँच मिनट भी नहीं होता सोटी मार के गए, और देखो पांच सोटी मार के जाने के बाद तो वो तो और ज्यादा पानी निकलने लगता।
ਪਾਣੀ ਨਿਕਲਣ ਦਾ ਕਾਰਨ ਕੀ ਹੈਗਾ? ਪਾਣੀ ਕਿਉਂ ਸੀਵਰੇਜ ਤੋਂ ਬਾਹਰ ਲੀਕ ਹੋ ਰਿਹਾ?
जब आगे जब सप्लाई है ही नहीं, आगे तो पानी जाता ही नहीं है। सारे गली का पासे का पानी इथे ही गली में आता, इसी साइड में आता है।
ये नीमा है।
ये नीमा की वजह से आगे सप्लाई है नहीं ना, ये गली ऊंची करते हैं ना ये इस गली का पानी का हल कोई करते हैं। सरकार को तो होना चाहिए अगर आपको।
गली नीमा यही है, सबसे ज्यादा गली नीमा यही है। हम लोग बहुत कह कह के थक गए कि सर थोड़ा सा ऊंचा करा दीजिए, थोड़ा सा हम लोगों को राहत करा दीजिए, कोई सुनवाई नहीं हुआ, कोई सुनवाई किसी सरकार में नहीं हुआ है।
ਅੱਛਾ, ਬਿਲਕੁਲ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਮੌਸਮ ਬਿਲਕੁਲ ਸਾਫ਼ ਹੈ, ਅ, ਜੇਕਰ ਬਰਸਾਤ ਹੋ ਜਾਵੇ, ਦੋ ਘੰਟੇ ਦੀ ਬਾਰਿਸ਼ ਹੋ ਜਾਵੇ ਤੇ ਕੀ ਹਾਲਾਤ ਹੋ ਸਕਦੇ?
फिर तो ये प्लाट ना खाली, प्लाट अगर ना खाली हो सर, दो तीन प्लाट दो तीन प्लाट अगर ना खाली हुए, फिर तो हम इसमें डूब, बच्चे डूब के मर जाएंगे, बच्चे डूब के मर जाएंगे। ये तो कहो।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ?
प्रशासन आगे सर, यही मांग करते हैं, सरकार हमारा कोई सुनवाई करे, हमारा कोई गली का हल करे। क- गली का हम कहाँ चले जाएंगे? बच्चे नहीं पढ़ सकते, कोई द- दवाई नहीं करा सकते, कोई जा जा नहीं सकता, कोई रात रिश्तेदार अगर कह दो, कहेंगे हम तुम्हारे गए, ग, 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 गली में कैसे जाएं?
ਅੱਛਾ, ਕੀ ਮੰਗ ਕਰਦੇ ਹੋ ਤੁਸੀਂ, ਕੀ ਮੰਗ ਕਰਦੇ ਹੋ?
हम
मांगे है कि गली ठीक हो जाए, गली सही हो जाए, ये मांगे है। पानी का हल हो जाए, पानी ना निकले, पानी।
ਅਸੀਂ ਯਹੀ ਹੱਲ ਕਰਦੇ ਵੀ ਸਾਡੀ ਗਲੀ ਸਹੀ ਹੋ ਜਾਏ, ਪਾਣੀ ਨਾ ਨਿਕਲੇ, ਸਾਡੇ ਬੱਚੇ ਸਕੂਲ ਸਕਾਲ ਜਾਣ, ਬਿਮਾਰੀਆਂ ਨਾ ਲੱਗਣ ਸਾਨੂੰ।
तो बच्चे करते हैं।
करने जिस दिन बारिश हो जाती, इतना ओवर पानी हो जाता कि घर के अंदर पानी आने लगता है, तो हमें तो छुट्टियां करानी पड़ेगी। बच्चों को क्या करें, ऐसे भेजेंगे तो डर भी लगता है। इस करके हमें स्कूल के बच्चे को छुट्टियां करानी पड़ती है।
ਅ, ਬਿਲਕੁਲ, ਸੋ ਦੱਸਦੇ ਪੁਨੀਤ ਨਗਰ ਦੇ ਹਾਲਾਤ ਤੁਹਾਨੂੰ ਅ, ਤੁਹਾਡੇ ਨਾਲ ਸਾਂਝਾ ਕਰਾਉਣ ਲੱਗੇ ਆ। ਇਲਾਕਾ ਪੁਨੀਤ ਨਗਰ ਦੇ ਵਿੱਚ ਮੌਜੂਦ ਆ, ਜਿੱਥੇ ਦੀ ਤਸਵੀਰ ਜਿਹੜੀ ਆ ਤੁਸੀਂ ਖੁਦ ਦੇਖ ਸਕਦੇ ਹੋ ਆਪਣੇ ਅੱਖਾਂ ਨਾਲ ਕਿ ਕਿਸ ਤਰੀਕੇ ਪਾਣੀ ਦਾ ਜਿਹੜਾ ਜਮਵਾੜਾ ਵਾ ਕਿਸ ਤਰੀਕੇ ਨਜ਼ਰ ਆ ਰਿਹਾ, ਪਾਣੀ ਕਿਸ ਤਰੀਕੇ ਗਲੀਆਂ ਦੇ ਵਿੱਚ ਉਸ ਤਰੀਕੇ ਅ, ਉਹ ਖੜਾ ਹੋਇਆ ਕਿ ਬਿਲਕੁਲ ਸਾਫ਼ ਨਹੀਂ ਹੋ ਰਿਹਾ, ਪਾਣੀ ਕਿਸ ਤਰੀਕੇ ਅ, ਜਾ ਰਿਹਾ ਵਾ, ਇਹ ਤਸਵੀਰ ਤੁਸੀਂ ਖੁਦ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਦੇ ਜਿਹੜੇ ਹਾਲਾਤ ਕੀ ਬਣੇ ਹੋਏ ਨੇ, ਸੋ ਕਿਤੇ ਨਾ ਕਿਤੇ ਲੋਕਾਂ ਨੂੰ ਕਾਫੀ ਅ, ਦਿੱਕਤਾਂ ਦਾ ਜਿਹੜਾ ਸਾਹਮਣਾ ਉਹ ਕਰਨਾ ਪੈ ਰਿਹਾ। ਤੇ ਇਹਨਾਂ ਵੱਲੋਂ ਕਹਿਣਾ ਹੈ ਕਿ ਜੇਕਰ ਇਸ ਇਲਾਕੇ ਦੇ ਵਿੱਚ ਦੋ ਘੰਟੇ ਬਰਸਾਤ ਹੋ ਜਾਵੇ ਤੇ ਕਿਤੇ ਨਾ ਕਿਤੇ ਇਹ ਇਲਾਕਾ ਜਿਹੜਾ ਵਾ, ਇਹ ਗਲੀ ਪੂਰੀ ਤਰੀਕੇ ਭਰ ਜਾਂਦੀ ਹੈ। ਸੋ ਕਿਤੇ ਨਾ ਕਿਤੇ ਜਿਹੜੇ ਇਹ ਗੰਦਾ ਪਾਣੀ ਹੈ, ਇਸ ਗੰਦੇ ਪਾਣੀ ਦੇ ਵਿੱਚ ਜਿਹੜੇ ਲੋਕ ਆ ਜਾ ਰਹੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਕਾਫੀ ਅ, ਅ, ਕੋਈ ਵੀ ਜਿਹੜੀ ਹੈ ਬਿਮਾਰੀ ਜਿਹੜੀ ਹੈ ਲੱਗ ਸਕਦੀ, ਤੇ ਉਸ ਤੋਂ ਬਾਅਦ ਇਹਦਾ ਜ਼ਿੰਮੇਵਾਰ ਕੌਣ ਹੋਊਗਾ? ਕਿਉਂਕਿ ਅ, ਜੇਕਰ ਇਲਾਕੇ ਦੀ ਗੱਲ ਕਰੀਏ ਤੇ ਮੱਛਰਾਂ ਦੇ ਨਾਲ ਇਹ ਇਲਾਕਾ ਜਿਹੜਾ ਪੂਰਾ ਭਰਿਆ ਹੋਇਆ ਹੈ। ਮੱਛਰ ਇਸ ਇਲਾਕੇ ਦੇ ਵਿੱਚ ਇਸ ਤਰੀਕੇ ਦੇ ਨਾਲ ਦਸਤਕ ਪਾ ਕੇ ਰੱਖਿਆ ਹੋਇਆ ਮੱਛਰਾਂ ਨੇ ਇਹ ਕਿ ਬਿਲਕੁਲ ਵੀ ਸਾਫ਼ ਨਹੀਂ ਹੈਗੀ ਗਲੀ। ਉਹ ਦੇਖ ਸਕਦੇ ਹੋ, ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝਾ ਕਰਾਵਾਂਗੇ ਕਿਸ ਤਰੀਕੇ ਪਾਣੀ ਜਿਹੜਾ ਵਾ ਉਹ ਸਿੱਧੇ ਤੌਰ ਤੇ ਇਹ ਖਾਲੀ ਪਲਾਟ ਦੇ ਵਿੱਚ ਜਾਂਦਾ ਹੋਇਆ ਨਜ਼ਰ ਆ ਰਿਹਾ। ਕੰਟੀਨਿਊ ਇਹ ਪਾਣੀ ਜਿਹੜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਇਸ ਨੂੰ ਬਿਲਕੁਲ ਹੀ ਕਿਸੇ ਤਰੀਕੇ ਦਾ ਕੋਈ ਹੱਲ ਇਸ ਦਾ ਨਹੀਂ ਕੀਤਾ ਜਾ ਰਿਹਾ। ਸੋ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਖੜਾ ਹੁੰਦਾ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਜਾਂ ਇਲਾਕੇ ਦੇ ਜਿਹੜੇ ਕੌਂਸਲਰ ਨੇ, ਉਹਨਾਂ ਅੱਗੇ ਵੀ ਮੰਗ ਕੀਤੀ ਜਾ ਰਹੀ ਲੋਕਾਂ ਦੀ, ਤੇ ਕਿਹਾ ਜਾ ਰਿਹਾ ਵੇ ਕਿ ਆਖਿਰਕਾਰ ਮੰਗ ਕਿਉਂ ਨਹੀਂ ਪੂਰੀ ਹੋ ਰਹੀ। ਸੋ ਕਾਰਨ ਕੀ ਹੈਗਾ? ਅ, ਤੁਸੀਂ ਕੌਂਸਲਰ ਦੇ ਕੋਲ ਗਏ ਸੀਗੇ, ਕੌਂਸਲਰ ਨਾਲ ਗੱਲਬਾਤ ਕੀਤੀ ਅ, ਜਾਂ ਹੋਰ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਇਸ ਮਾਮਲੇ ਸੰਬੰਧ?
ਸਰ, ਇਸ ਦੇ ਰਿਗਾਰਡਿੰਗ ਅਸੀਂ ਕੌਂਸਲਰ ਨੂੰ ਪੰਜਾਹ ਵਾਰ ਵੀਡੀਓ ਪਾ ਚੁੱਕੇ ਹਾਂ, ਉਹਨਾਂ ਨਾਲ ਫੋਨ ਤੇ ਵੀ ਗੱਲ ਹੋ ਚੁੱਕੀ ਹੈ। ਉਹਨਾਂ ਨੇ ਸਾਨੂੰ ਦਸ ਤਰੀਕ ਦਾ ਟਾਈਮ ਦਿੱਤਾ ਸੀਗਾ। ਦਸ ਤਰੀਕ ਤੋਂ ਪੂਰਾ ਮਹੀਨਾ ਜੁਲਾਈ ਦਾ ਨਿਕਲ ਗਿਆ, ਅਗਸਤ ਵੀ ਸ਼ੁਰੂ ਹੋ ਗਿਆ, ਹਜੇ ਵੀ ਫੇਰ ਦਸ ਦਿਨ ਦਾ ਟਾਈਮ ਦੇ ਰਿਹਾ। ਮਤਲਬ ਕਿ ਸਿਰਫ ਮਿੱਠੀ ਗੋਲੀ ਦੇ ਰਹੇ ਆ, ਸਿਰਫ ਮਿੱਠੀ ਗੋਲੀ ਦੇ ਰਹੇ ਆ। ਪਿਛਲੇ ਪੰਦਰਾਂ ਵੀਹ ਸਾਲ ਤੋਂ ਸਿਰਫ ਉਹ ਮਿੱਠੀਆਂ ਗੋਲੀਆਂ ਦੇ ਰਹੇ ਆ ਵੀ ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ। ਨਾ ਸਰ ਗਲੀ ਦਾ ਲੈਵਲ ਬਰਾਬਰ 'ਚ ਹੈਗਾ, ਨਾ ਸਰ ਗਲੀ 'ਚ ਇੰਨਾ ਪਾਣੀ ਲੱਗਾ ਹੋਇਆ, ਬੱਚੇ ਘਰ ਦੇ ਅੱਗੇ ਖੇਲ ਨਹੀਂ ਸਕਦੇ ਹੈਗੇ। ਲੋਕਾਂ ਦਾ ਖਾਣਾ ਦੁਸ਼ਮਣ ਹੋਇਆ ਪਿਆ ਕਿ ਘਰ ਦੇ ਅੰਦਰ ਖਾਣਾ, ਮਤਲਬ ਇੰਨੀ ਸਮੈਲ ਆਉਂਦੀ ਹੈ। ਪਾਣੀ ਲਾ- ਪਾਣੀ ਅਗਰ ਬਾਰਿਸ਼ ਹੋ ਜਾਏ ਤਾਂ ਲੋਕਾਂ ਦੇ ਘਰ ਦੇ ਅੰਦਰ ਪਾਣੀ ਵਾਪ ਬੈਕ ਮਾਰਨ ਲੱਗ ਪੈਂਦਾ, ਜਿੰਦੇ ਕਾਰਨ ਕਿ ਅੰਦਰ ਘਰ ਦੇ ਅੰਦਰ ਵੀ ਪਾਣੀ ਲੱਗ ਜਾਂਦਾ, ਗਲੀ ਤਾਂ ਪੂਰੀ ਭਰ ਜਾਂਦੀ ਹੈ।
ਤੇ ਜਿਸ ਤਰੀਕੇ ਦੇ ਮੱਛਰ ਇਸ ਇਲਾਕੇ ਦੇ ਵਿੱਚ ਹੈਗੇ, ਕੀ ਲੱਗਦਾ ਕਿ ਅ, ਕੋਈ ਮੱਛਰ ਅ, ਖਤਮ ਕਰਨ ਵਾਸਤੇ ਕੋਈ ਦਵਾਈ ਜਾਂ ਕੋਈ ਸਪਰੇ ਵਗੈਰਾ ਕੋਈ ਨਹੀਂ ਕੀਤੀ?
ਸਰ, ਦਵਾਈ ਤਾਂ ਬਹੁਤ ਦੂਰ ਦੀ ਗੱਲ ਹੈ, ਇੱਥੇ ਪਾਣੀ ਇਸ ਹਿਸਾਬ ਨਾਲ ਲੱਗਾ ਹੋਇਆ ਕਿ ਮੱਛਰ ਹੋਰ ਵਧਾਇਆ ਜਾ ਰਿਹਾ ਹੈ। ਜਿਸ ਹਿਸਾਬ ਨਾਲ ਪਾਣੀ ਲੱਗਾ ਹੋਇਆ, ਮੱਛਰ ਇੰਨਾ ਜ਼ਿਆਦਾ ਹੋ ਰਿਹਾ, ਸਰਕਾਰ ਨੂੰ ਕੋਈ ਉਹ ਨਹੀਂ ਹੈਗਾ। ਫੋਨ ਕਰ ਕਰ ਥੱਕ ਗਿਆ, ਲੇਕਿਨ ਕੋਈ ਸੁਣਵਾਈ ਨਹੀਂ ਹੋ ਰਹੀ।
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹ ਹੈ ਕਿ ਗਲੀ ਦਾ ਸੁਧਾਰ ਕੀਤਾ ਜਾਵੇ, ਗਲੀ ਦਾ ਲੈਵਲ ਬਰਾਬਰ ਕੀਤਾ ਜਾਵੇ ਤੇ ਜਿੰਨਾ ਪਾਣੀ ਦਾ ਜਿਹੜੀ ਸਮੱਸਿਆ ਹੈਗੀ ਹੈ, ਅੱਗੇ ਡੰਪ ਤੇ ਜਿਹੜਾ ਹੈਗਾ ਪਾਣੀ ਪ੍ਰੋਪਰ ਤਰੀਕੇ ਨਾਲ ਸਾਫ਼ ਕੀਤਾ ਜਾਵੇ, ਤਾਂ ਕਿ ਇਹ ਪਾਣੀ ਦਾ ਫਲੋ ਜਿਹੜਾ ਹੈਗਾ ਪੂਰਾ ਉੱਪਰ ਜਾਵੇ, ਤਾਂ ਕਿ ਪਾਣੀ ਗ- ਗਟਰਾਂ ਦੇ ਵਿੱਚ ਫੁੱਲ ਨਾ ਰਵੇ।
ਅ, ਬਿਲਕੁਲ, ਸੋ ਦੱਸ ਦਈਏ ਕਿ ਗਲੀ ਦਾ ਜਿਹੜਾ ਲੈਵਲ ਹੈ ਉਸ ਬਾਰੇ ਵੀ ਗੱਲ ਕੀਤੀ। ਉਹਨਾਂ ਵੱਲੋਂ ਕਹਿਣਾ ਹੈ ਕਿ ਗਲੀ ਦਾ ਇਹ ਜਿਹੜਾ ਪੂਰਾ ਲੈਵਲ ਹੈ ਉਹ ਕਿਸ ਤਰੀਕੇ ਉੱਪਰ ਥੱਲੇ ਨਜ਼ਰ ਆ ਰਿਹਾ, ਤੁਸੀਂ ਖੁਦ ਦੇਖ ਸਕਦੇ ਹੋ। ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਡਿਮਾਂਡ ਹੈ ਕਿ ਗਲੀ ਨੂੰ ਸਾਫ਼ ਕੀਤਾ ਜਾਵੇ, ਪਾਣੀ ਨੂੰ ਸਾਫ਼ ਕੀਤਾ ਜਾਵੇ ਤੇ ਇਲਾਕੇ ਦੇ ਵਿੱਚ ਜਿਹੜੇ ਲੋਕ ਨੇ ਉਹ ਸਾਫ਼ ਸੁਥਰੇ ਨਾਲ ਰਹਿ ਸਕਣ। ਸੋ ਇਸ ਮਾਮਲੇ ਸੰਬੰਧ ਗੱਲਬਾਤ ਵੀ ਕਰਾਂਗੇ, ਅ, ਜਿਹੜੇ ਇਲਾਕੇ ਦੇ ਕੌਂਸਲਰ ਨੇ, ਜਾਣਕਾਰੀ ਲਵਾਂਗੇ ਕਿ ਆਖਿਰਕਾਰ ਕੀ ਕਾਰਨ ਹੈ ਕਿਉਂ ਇਸ ਇਲਾਕੇ ਦਾ ਹੱਲ ਜਿਹੜਾ ਨਹੀਂ ਕੀਤਾ ਜਾ ਰਿਹਾ, ਉਹ ਗੱਲਬਾਤ ਕਰਦੇ ਹਾਂ। ਪੁਨੀਤ ਨਗਰ ਗਲੀ ਨੰਬਰ ਇੱਕ ਦੇ ਵਿੱਚ ਲੋਕ ਕਾਫੀ ਪਰੇਸ਼ਾਨ ਨੇ ਪਾਣੀ ਤੋਂ।
ਹਾਂ, ਤੇ ਉਹਨਾਂ ਦੇ ਕੰਮਾਂ ਨੂੰ ਲੈ ਕੇ ਹੀ ਧਰਨਾ ਲਾ ਕੇ ਬੈਠੇ ਆ ਬੀ ਜ਼ੋਨ ਆ ਕੇ ਦੇਖ ਲਓ।
ਸਰ, ਕਿੱਥੇ ਬੈਠੇ ਹੋ ਧਰਨਾ ਲਾ ਕੇ?
D zone, D zone.
Sir, ਇਹ ਹੱਲ ਕੀਤਾ ਜਾਊਗਾ, ਸਾਫ਼ ਕੀਤਾ ਜਾਊਗਾ?
ਭਾਈ ਸਾਹਿਬ, ਇਹਨਾਂ ਦੇ ਹੱਲ ਵਾਸਤੇ ਹੀ ਧਰਨਾ ਲੱਗਿਆ ਹੋਇਆ।
ਓਕੇ।
ਹਾਂ, ਇਹਨਾਂ ਦੇ ਹੱਲ ਵਾਸਤੇ ਹੀ ਧਰਨਾ ਲੱਗਿਆ ਹੋਇਆ।
ਹੂੰ ਸਰ, ਸਰ, ਇੱਕ ਸਵਾਲ ਹੈ ਅ, ਕਿ ਅ, ਧਰਨਾ ਹੀ ਕਿਉਂ ਲਾਣਾ ਪੈਂਦਾ, ਕਿਉਂ ਡਿਮਾਂਡਸ ਪੂਰੀਆਂ ਨਹੀਂ ਹੁੰਦੀਆਂ, ਮੰਗ ਪੂਰੀ?
ਠੀਕ ਹੈ। ਹਾਂ, ਇਹ ਤੈਨੂੰ ਪਤਾ ਵੀ ਹੈ ਸਾਰਾ। ਜਦੋਂ ਓਪੋਜੀਸ਼ਨ ਦੇ ਕੌਂਸਲਰ ਦੀ ਸੁਣਵਾਈ ਨਹੀਂ ਹੁੰਦੀ, ਫਿਰ ਧਰਨਾ ਹੀ ਲਗਾਉਣਾ ਪਏਗਾ ਨਾ,
ਜੀ
ਜੇ ਸੁਣਵਾਈ ਨਹੀਂ ਹੋਊਗੀ ਤਾਂ।
ਜੀ, ਮਤਲਬ ਤੁਹਾਡੇ ਵੱਲੋਂ ਲਗਾਤਾਰ ਧਰਨੇ ਲਗਾ ਕੇ ਉਸ ਤੋਂ ਬਾਅਦ ਕੰਮ ਕਰਾਏ ਜਾ ਰਹੇ ਆ। ਬਿਲਕੁਲ, ਸੋ ਦੱਸ ਦਈਏ, ਇਹ ਇਲਾਕੇ ਦੇ ਕੌਂਸਲਰ ਸੀਗੇ ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਕਿ ਇਲਾਕੇ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਦੇ ਵਾਸਤੇ ਹੀ ਪ੍ਰੋਟੈਸਟ ਕਰਨਾ ਪੈ ਰਿਹਾ ਹੈ। ਇਹਨਾਂ ਦੇ ਖੁਦ ਦੇ ਜਿਹੜੇ ਸ਼ਬਦ ਨੇ, ਤੁਸੀਂ ਖੁਦ ਦੇ ਦੇਖ ਦੇਖ ਸਕਦੇ ਹੋ ਕਿ ਇਲਾਕੇ ਦੇ ਵਿੱਚ ਦੇ ਲੋਕਾਂ ਦਾ ਹੱਲ ਕਰਨ ਵਾਸਤੇ ਇਲਾਕੇ ਦੇ ਕੌਂਸਲਰ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਬਾਹਰ ਬੈਠੇ ਹਾਂ, ਮੰਗ ਕਰ ਰਹੇ ਹਾਂ ਪ੍ਰਸ਼ਾਸਨ ਅੱਗੇ, ਪਰ ਕੀ ਕਾਰਨ ਹੈ, ਕਿਉਂ ਸਾਫ਼ ਨਹੀਂ ਹੋ ਰਿਹਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਇਲਾਕੇ ਦੇ ਕੌਂਸਲਰ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਇਲਾਕੇ ਦੀ ਜਿਹੜੀ ਸਫਾਈ ਵਾਸਤੇ ਉਹ ਡੀ ਜ਼ੋਨ ਦੇ ਬਾਹਰ ਬੈਠੇ ਨੇ, ਪਰ ਕੀ ਕਾਰਨ ਹੈ, ਕਿਉਂ ਸਾਫ਼ ਨਹੀਂ ਹੋ ਰਿਹਾ, ਉਹ ਆਉਣ ਵਾਲਾ ਸਮਾਂ ਦੱਸੂਗਾ। ਹੁਣ ਧਰਨਾ ਤਾਂ ਲਾ ਕੇ ਬੈਠੇ ਨੇ, ਉਸ ਤੋਂ ਬਾਅਦ ਪਤਾ ਲੱਗੂਗਾ ਕਿ ਕੀ ਲੱਗਦਾ ਕਿ ਇਲਾਕਾ ਪੁਨੀਤ ਨਗਰ ਦੇ ਵਿੱਚ ਗਲੀ ਨੰਬਰ ਇੱਕ ਦੀ ਜਿਹੜੀ ਹੈ ਸਫਾਈ ਹੁੰਦੀ ਹੈ ਜਾਂ ਪੁਨੀਤ ਨਗਰ ਦੀ ਸਫਾਈ ਹੁੰਦੀ ਹੈ ਗੰਦਗੀ ਦੀ, ਉਹ ਆਉਣ ਵਾਲਾ ਸਮਾਂ ਦੱਸੂਗਾ। ਦੇਖ ਲਓ Ludhiana live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।